ਮੇਰੇ ਪਿਤਾ ਜੀ ਨੂੰ, ਪਿਤਾ ਜੀ ਮੇਰੇ ਫੌਜ ਵਿੱਚ ਸਨ, ਸਿੱਖ ਰੈਜੀਮੈਂਟ ਚੌਦਾਂ ਪੰਜਾਬ ਇਸ ਤਰ੍ਹਾਂ ਕਰਕੇ ਨਾਮ ਸੀ। ਤੇ ਮੇਰੇ ਪਿਤਾ ਜੀ ਰਾੜੇ ਵਾਲੇ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਬੈਠੇ ਰਹੇ। ਉਹ ਦੱਸਦੇ ਸਨ, ਕਹਿੰਦੇ ਨੇੜੇ ਹੀ ਰਾੜਾ ਸਾਹਿਬ ਤੋਂ ਪਹਿਲਾਂ ਪਿੰਡ ਆਉਂਦਾ, ਮੇਰਾ ਮਿੱਤਰ ਸੀ, ਕਹਿੰਦੇ ਉੱਥੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਨਾਲ ਹੀ ਬੜਾ ਕੁਝ ਪ੍ਰਾਪਤ ਹੋ ਜਾਂਦਾ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਦੁਨਿਆਵੀ ਘਾਲਣਾ ਬਹੁਤੀ ਘਾਲਣੀ ਨਹੀਂ ਪੈਂਦੀ, ਪਰ ਨਾਮ ਵਾਲੀ ਘਾਲਣਾ ਘਾਲਣੀ ਪੈਂਦੀ।
ਹੋਤ ਨਿਹਾਲ।
ਨਾਮ ਵਾਲੀ ਘਾਲਣਾ ਘਾਲਣੀ ਹੀ ਪੈਂਦੀ ਹੈ। ਮੇਰੇ ਪਿਤਾ ਜੀ ਨੂੰ ਪਿਤਾ ਜੀ ਦਾ ਮਿੱਤਰ ਲੈ ਗਿਆ, ਨਾਲ ਉਹਨਾਂ ਦੇ ਮਾਤਾ ਜੀ ਸਨ। ਕਹਿੰਦੇ ਕੁਰਸੀ ਲੱਗੀ ਸੀ, ਕਹਿੰਦੇ ਵੀ ਕੁਰਸੀ ਲੱਗੀ ਹੈ ਵੀ ਮਹਾਂਪੁਰਖਾਂ ਦੀ, ਖੁੱਲੇ ਦਰਸ਼ਨ ਹੋ ਰਹੇ। ਕਹਿੰਦੇ ਮੈਂ ਗਿਆ, ਦਰਸ਼ਨ ਕੀਤੇ, ਉਵੇਂ ਬੇਨਤੀ ਕਰਦੇ ਕਰਦੇ ਅਗਾਂਹ ਨੂੰ ਹੋ ਗਏ ਤੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਿਲਕੁਲ ਚਰਨਾਂ ਦੇ ਕੋਲ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਪਰ ਕਹਿੰਦੇ ਮੰਗਣ ਦਾ ਵੱਲ ਨਹੀਂ ਸੀ ਵੀ ਮੰਗਾਂ ਕੀ, ਬਸ ਚੁੱਪ ਕਰਕੇ ਬੈਠੇ ਰਹੇ। ਕਹਿੰਦੇ ਦੋਸਤ ਦੀ ਮਾਤਾ ਨੇ ਆਖਿਆ, ਮਹਾਰਾਜ ਆ ਵੀ ਮੁੰਡਾ ਮੇਰੇ ਮੁੰਡੇ ਦੇ ਨਾਲ ਫੌਜ 'ਚ ਨੌਕਰੀ ਕਰਦਾ। ਕਹਿੰਦੇ ਰਾੜੇ ਵਾਲੇ ਮਹਾਰਾਜ ਨੇ ਬਸ ਐਂ ਤੈਅ ਕਰਕੇ ਰੁਮਾਲ ਹੱਥ 'ਚ ਫੜਿਆ ਤੇ ਪਸੀਨਾ ਪੂੰਝ ਲੈਂਦੇ ਸੀ ਤੇ ਐ ਰੁਮਾਲ ਮੁੱਖ ਤੇ ਫੇਰਦੇ ਫਿਰਦੇ ਕਹਿੰਦੇ ਕਹਿੰਦੇ ਗੁਰੂ ਭਲੀ ਕਰੇਗਾ, ਗੁਰੂ ਭਲੀ ਕਰੇਗਾ। ਕਹਿੰਦੇ ਬਸ ਇੰਨਾ ਬਚਨ ਕੀਤਾ। ਦੋਵਾਂ ਮਹਾਂਪੁਰਖਾਂ ਦੇ ਦਰਸ਼ਨ ਹੋਏ ਮੇਰੇ ਪਿਤਾ ਜੀ ਨੂੰ, ਨਾਨਕਸਰ ਵਾਲਿਆਂ ਦੇ ਵੀ ਤੇ ਰਾੜੇ ਵਾਲਿਆਂ ਦੇ ਵੀ। ਨਾਨਕਸਰ ਵਾਲੇ ਮਹਾਂਪੁਰਖਾਂ ਦੇ ਜਦੋਂ ਦਰਸ਼ਨ ਹੋਏ ਸਨ ਤੇ ਸਾਡੇ ਘਰ ਚੋਂ ਗਰੀਬੀ ਖੰਭ ਲਾ ਕੇ ਉੱਡ ਗਈ। ਸੱਚ ਜਾਣਿਓ, ਮਹਾਂਪੁਰਖ ਇਹ ਨੇ ਪੱਕੇ, ਕੱਚਿਆਂ ਦਾ ਸੰਗ ਛੱਡ ਕੇ ਜਦੋਂ ਪੱਕਿਆਂ ਵਾਲੇ ਪਾਸੇ ਜਾਂਦੇ ਆ, ਜਦੋਂ ਸਾਧੂਆਂ ਨਾਲ ਯਾਰੀ ਲੱਗ ਜਾਂਦੀ ਹੈ ਤੇ ਫਿਰ ਘਰ ਦੇ ਵਿੱਚੋਂ ਦੁੱਖ, ਰੋਗ, ਸੰਤਾਪ ਸਭ ਕੁਝ ਹੀ ਖਤਮ ਹੋ ਜਾਂਦਾ। ਉਹ ਸਾਧੂ ਕੀ ਹੋਇਆ, ਸਾਧੂ ਨਾਲ ਯਾਰੀ ਲਾਉਣ ਦਾ ਫਾਇਦਾ ਕੀ ਹੋਇਆ ਜੇ ਦੁੱਖ ਹੀ ਭੋਗਣੇ ਹੋਵੇ। ਪੂਰਾ ਸਾਧੂ ਤੇ ਨਾਮ ਜਪਣ ਦੀ ਚੇਟਕ ਲਾ ਦੇਵੇ, ਫਿਰ ਦੁੱਖ ਥੋੜਾ ਨੇੜੇ ਆਉਂਦਾ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ
ਦਿਨਸ ਹੋਏ,
ਫਿਰ ਤਾਂ ਤੇਰੇ ਦਿਨ ਵੀ ਚੰਗੇ ਤੇ ਤੇਰੀਆਂ ਰਾਤਾਂ ਵੀ ਚੰਗੀਆਂ, ਫਿਰ ਤਾਂ ਭਲੇ ਹੀ ਭਲੇ ਦਿਨ ਆਉਣਗੇ, ਫਿਰ ਮਾੜੇ ਤਾਂ ਗਏ। ਪਰ ਹੋਵੇ ਸਾਧੂ ਸਵਾਦੂ ਨਾ ਹੋਵੇ। ਤਾਂ ਬਾਬਾ ਜੀ ਦੀ ਬਾਣੀ ਕਹਿੰਦੀ, ਪਹਿਲਾਂ ਮੇਥੋਂ ਪੁੱਛ ਲੈ ਵੀ ਸਵਾਦੂ ਕੌਣ ਹੈ ਤੇ ਸਾਧੂ ਕੌਣ ਹੈ। ਸਾਧੂ ਉਹ ਹੈ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ
ਨਾਮ ਵਖਾਣੀਐ।
ਬਸ ਮਹਾਂਪੁਰਖ ਦੇ ਹਿਰਦੇ ਵਿੱਚ ਇਹ ਪੰਕਤੀ ਵਸੀ ਹੈ, ਨਾਨਕ ਕੇ ਘਰ ਕੇਵਲ ਨਾਮ। ਉਹ ਨਾਮ ਦੀ ਗੱਲ ਕਰਦਾ ਸਾਧੂ ਜਿਹੜਾ ਹੋਏਗਾ, ਉਹ ਅਡੰਬਰ ਵਿੱਚ ਨਹੀਂ ਫਸਦਾ, ਦੁਨੀਆ ਦੀਆਂ ਵਡਿਆਈਆਂ ਵਿੱਚ ਨਹੀਂ ਫਸਦਾ। ਤੇ ਮੈਂ ਕਈ ਵਾਰ ਸੋਚਦਾ ਹੁੰਨਾ ਵੀ ਅੱਜ ਇਹ ਕੀਰਤਨ ਦੀ ਦਾਤ ਨਾ ਹੁੰਦੀ ਜੇ ਮੇਰੇ ਪਿਤਾ ਜੀ ਨੂੰ ਮਹਾਂਪੁਰਖਾਂ ਦਾ ਦਰਸ਼ਨ ਨਾ ਹੁੰਦਾ। ਹੋਰ ਆਪਾਂ ਕਿਹੜੀ ਸਾਖੀ ਸੁਣਾਈਏ, ਇਹ ਤੁਹਾਨੂੰ ਹੱਡ ਬੀਤੀ ਦਾ ਸੁਣਾ ਦਿੰਦਾ, ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿੰਦਾ।
ਬਾਬਾ ਈਸ਼ਰ ਸਿੰਘ ਨਾਨਕਸਰ ਵਾਲਿਆਂ ਦੇ ਦਰਸ਼ਨ ਹੋਏ। ਮੇਰੇ ਪਿਤਾ ਜੀ ਮੱਝਾਂ ਚਾਰਦੇ ਸਨ। ਮੱਝਾਂ ਚਾਰਦੇ ਬੈਠ ਕੇ ਪੁਲੀ ਤੇ ਆਪਣੇ ਦੋਸਤ ਨੂੰ ਕਹਿੰਦੇ, ਤੂੰ ਮੱਝਾਂ ਸਾਂਭ, ਮੈਂ ਤਾਂ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਕਰਨੇ। ਛੋਟੀ ਉਮਰ ਸੀ, ਭਰਤੀ ਵਾਲੀ ਉਮਰ ਨਹੀਂ ਸੀ, ਘਰ 'ਚ ਗਰੀਬੀ ਬਹੁਤ ਸੀ। ਬਾਬਾ ਜੀ ਦੇ ਦਰਸ਼ਨ ਹੋਏ ਤੇ ਮੇਰੇ ਪਿਤਾ ਜੀ ਕਹਿਣ ਲੱਗੇ, ਮੈਂ ਮੈਨੂੰ ਪਤਾ ਨਹੀਂ ਸੀ ਕਿਹੜੀ ਸੰਗਤ ਕੀਤੀ, ਮੈਂ ਤਾਂ ਜਦੋਂ ਬਾਬਾ ਜੀ ਦੀ ਗੱਡੀ ਆ ਕੇ ਨਾਨਕਸਰ ਵਾਲਿਆਂ ਦੀ ਖੜੀ ਤੇ ਮੈਂ ਕਿਹਾ ਸਤਿ ਸ੍ਰੀ ਅਕਾਲ ਬਾਬਾ ਜੀ। ਕਹਿੰਦੇ ਬੜੇ ਮੁਸਕਰਾਏ ਤੇ ਕਹਿਣ ਲੱਗੇ, ਕਾਹਲੀ ਬੋਲਦੇ ਸਨ ਬਾਬਾ ਈਸ਼ਰ ਸਿੰਘ, ਕਹਿੰਦੇ ਜਵਾਨ ਜਵਾਨ ਜਵਾਨ, ਇੱਕ ਗੱਲ ਨੂੰ ਤਿੰਨ ਵਾਰੀ ਬੋਲਣਾ, ਜਵਾਨ ਜਵਾਨ ਜਵਾਨ, ਜੇ ਤੇਰੇ ਘਰੇ ਤੇਰੀ ਕੋਈ ਸ਼ਿਕਾਇਤ ਲਾ ਦੇਵੇ ਵੀ ਤੂੰ ਮੱਝਾਂ ਨਹੀਂ ਸਾਂਭੀਆਂ। ਹੁਣ ਉਹਨਾਂ ਨੂੰ ਕੋਈ ਦੱਸਿਆ ਥੋੜਾ ਸੀ ਵੀ ਮੱਝਾਂ ਛੱਡ ਕੇ ਬੈਠਾ ਮੈਂ। ਕਹਿੰਦੇ ਜੀ ਫੇਰ ਕੀ ਹੋ ਗਿਆ ਜੇ ਕੋਈ ਸ਼ਿਕਾਇਤ ਲਾ ਜਾਏਗਾ ਤੇ ਦੋ ਪੈ ਹੀ ਜਾਣਗੀਆਂ, ਠੁੱਕ ਜਾਣਗੀਆਂ। ਮੈਂ ਕਿਹਾ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਜ਼ਰੂਰ ਕਰਕੇ ਜਾਣੇ। ਉਸ ਸਾਧੂ ਦੇ ਦਰਸ਼ਨ ਹੋਏ, ਉਹਨਾਂ ਅੱਖਾਂ ਨੇ ਦਰਸ਼ਨ ਕੀਤੇ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ। ਵੱਡੇ ਭਾਗ ਬਣ ਗਏ ਜਾਂ ਨਿਰੰਕਾਰ ਨੇ ਬਣਾ ਦਿੱਤੇ, ਮਹਾਂਪੁਰਖਾਂ ਦੇ ਦਰਸ਼ਨ ਹੋਏ। ਤੇ ਛੋਟੀ ਉਮਰ ਦੇ ਵਿੱਚ ਹੀ, ਭਰਤੀ ਵਾਲੀ ਉਮਰ ਨਹੀਂ ਸੀ, ਕੋਈ ਇੱਕ ਦੋ ਸਾਲ ਘੱਟ ਸਨ, ਪਿਤਾ ਜੀ ਮੋਗੇ ਵਿੱਚ ਭਰਤੀ ਆਈ ਤੇ ਉੱਥੇ ਸਿਲੈਕਟ ਹੋ ਗਏ। ਜਦੋਂ ਭਰਤੀ ਹੋ ਗਏ ਤੇ ਫਿਰ ਵੇਖੋ ਫੇਰ ਭਾਗ ਜਾਗੇ ਤੇ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਹੋ ਗਏ। ਫਿਰ ਕਾਇਆ ਪਲਟਦੀ ਗਈ, ਪਲਟਦੀ ਗਈ। ਤੇ ਮੇਰੇ ਪਿਤਾ ਜੀ ਦੱਸਦੇ ਹੁੰਦੇ, ਕਹਿੰਦੇ ਜਦੋਂ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਹੋਏ ਤੇ ਨੌਕਰੀ ਕਰਦਿਆਂ ਕਹਿੰਦੇ ਕਈ ਵਾਰ ਮਨ ਬੜਾ ਹੀ ਤਲਖੀ ਵਿੱਚ ਆ ਜਾਂਦਾ ਸੀ, ਪਰ ਜਿਸ ਦਿਨ ਤੋਂ ਕਹਿੰਦੇ ਮੇਰੇ ਉਹ ਦੋਸਤ ਮਿੱਤਰ ਨੇ ਰਾੜੇ ਵਾਲੇ ਮਹਾਰਾਜ ਦੇ ਦਰਸ਼ਨ ਕਰਾਏ ਤੇ ਮਨ ਬਿਲਕੁਲ ਸ਼ਾਂਤ ਹੋ ਗਿਆ। ਆ ਜਾ ਉੱਪਰ ਹੀ ਆ ਜਾ। ਮਨ ਸ਼ਾਂਤ ਹੋ ਗਿਆ, ਬਿਲਕੁਲ ਸ਼ਾਂਤ ਹੋ ਗਿਆ। ਕਿਉਂਕਿ ਜੇ ਮਹਾਂਪੁਰਖ ਦਾ ਦਰਸ਼ਨ ਕਰਕੇ, ਹੁਣ ਆਪਾਂ ਕਹਿੰਦੇ ਬਰਫ਼ ਠੰਡੀ, ਪਰ ਨਹੀਂ, ਬਰਫ਼ ਦੀ ਤਸੀਰ ਗਰਮ ਹੈ, ਬਰਫ਼ ਠੰਡੀ ਨਹੀਂ ਹੈਗੀ। ਕਹਿੰਦੇ ਇੰਨੇ ਚੰਦਨ ਦੇ ਕੋਲ ਠੰਡ ਨਹੀਂ ਜਿੰਨੀ ਮਹਾਂਪੁਰਖ ਦਾ ਦਰਸ਼ਨ ਕਰਕੇ ਠੰਡ ਪੈਂਦੀ ਹੈ। ਆਹਾ। ਤੇ ਕਹਿੰਦੇ ਜਦੋਂ ਦਰਸ਼ਨ ਹੋਏ, ਮੇਰਾ ਭਰਿਆ ਹੱਥ ਰੱਖਿਆ ਮਹਾਂਪੁਰਖਾਂ ਨੇ ਸਿਰ ਤੇ। ਓ ਜਦੋਂ ਹੱਥ ਗੁਰਾਂ ਨੇ ਸਿਰ ਰੱਖਿਆ, ਜੀਣ ਦਾ ਆਨੰਦ ਆ ਗਿਆ। ਜਦੋਂ ਹੱਥ ਗੁਰਾਂ ਨੇ ਸਿਰ ਰੱਖਿਆ, ਜਿਉਣ ਦਾ ਆਨੰਦ ਆ ਗਿਆ।
ਜਦੋਂ ਹੱਥ ਗੁਰਾਂ ਨੇ ਸਿਰ ਰੱਖਿਆ, ਜਿਉਣ ਦਾ ਸਵਾਦ ਆ ਗਿਆ। ਜਦੋਂ ਹੱਥ ਗੁਰਾਂ ਨੇ ਸਿਰ ਰੱਖਿਆ, ਜਿਉਣ ਦਾ ਸਵਾਦ ਆ ਗਿਆ।
ਜਦੋਂ ਹੱਥ ਗੁਰਾਂ ਨੇ ਸਿਰ ਤੇ ਰੱਖਿਆ, ਜਿਉਣ ਦਾ ਆਨੰਦ ਆ ਗਿਆ। ਜਦੋਂ
ਗੁਰਾਂ ਨੇ ਸਿਰ ਤੇ ਰੱਖਿਆ, ਜਿਉਣ ਦਾ ਸਵਾਦ ਆ ਗਿਆ।
ਮੇਰੇ ਪਿਆਰੇ ਜੀ ਜਿਉਣ ਦਾ ਆਨੰਦ ਆ ਗਿਆ। ਮੇਰੇ ਪਿਆਰੇ ਜਿਉਣ ਦਾ ਆਨੰਦ ਆ ਗਿਆ।
ਮੇਰੇ ਪਿਆਰੇ ਜਿਉਣ ਦਾ ਆਨੰਦ ਆ ਗਿਆ। ਮੇਰੇ ਪਿਆਰੇ ਜਿਉਣ ਦਾ ਆਨੰਦ ਆ ਗਿਆ। ਪਿਆਰੇ ਜੀ ਜਿਉਣ ਦਾ ਆਨੰਦ ਆ ਗਿਆ। ਪਿਆਰੇ ਜੀ ਜਿਉਣ ਦਾ ਆਨੰਦ ਆ ਗਿਆ।
ਓ ਜਦੋਂ ਕਿਰਪਾ ਗੁਰਾਂ ਨੇ ਕੀਤੀ ਜੀ, ਜਿਉਣ ਦਾ ਆਨੰਦ ਆ ਗਿਆ। ਜਦੋਂ ਕਿਰਪਾ ਗੁਰਾਂ ਨੇ ਕੀਤੀ, ਜਿਉਣ ਦਾ ਆਨੰਦ ਆ ਗਿਆ।
ਜਦੋਂ ਕਿਰਪਾ ਗੁਰਾਂ ਨੇ ਕੀਤੀ, ਜਿਉਣ ਦਾ ਆਨੰਦ ਆ ਗਿਆ। ਜਦੋਂ ਕਿਰਪਾ ਗੁਰਾਂ ਨੇ ਕੀਤੀ, ਜਿਉਣ ਦਾ ਆਨੰਦ ਆ ਗਿਆ। ਜਦੋਂ ਕਿਰਪਾ ਗੁਰਾਂ ਨੇ ਕੀਤੀ, ਜਿਉਣ ਦਾ ਆਨੰਦ ਆ ਗਿਆ। ਜਦੋਂ ਕਿਰਪਾ ਗੁਰਾਂ ਨੇ ਕੀਤੀ, ਜਿਉਣ ਦਾ ਆਨੰਦ ਆ ਗਿਆ।
ਮਹਾਂਪੁਰਖਾਂ ਨੇ ਜਦੋਂ ਕਿਰਪਾ ਕੀਤੀ, ਪਿਤਾ ਜੀ ਕਹਿੰਦੇ ਰਾੜੇ ਵਾਲੇ ਮਹਾਂਪੁਰਖਾਂ ਦਾ ਦਰਸ਼ਨ ਕਰਨ ਤੋਂ ਬਾਅਦ ਮੇਰਾ ਅੰਦਰ ਠਰ ਗਿਆ, ਚਿੰਤਾ ਵਿੱਚ ਰਹਿੰਦਾ ਸੀ, ਮਨ ਲੱਗਦਾ ਨਹੀਂ ਸੀ। ਪਰ ਮਹਾਂਪੁਰਖ ਤਾਂ ਉਹ ਹੀ ਹੈ ਨਾ, ਮਰਦ ਤਾਂ ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ ਸੀ, ਖਰਿਆਂ ਨੂੰ ਤਾਂ ਹਰੇਕ ਕੋਈ ਅਪਣਾਉਣਾ ਚਾਹੁੰਦਾ ਹੈ, ਖਰਿਆਂ ਨੂੰ ਤਾਂ ਹਰੇਕ ਕੋਈ ਅਪਣਾਉਣਾ ਚਾਹੁੰਦਾ ਹੈ, ਪਰ ਖੋਟਿਆਂ ਨੂੰ ਕੋਈ ਪੁੱਛਦਾ ਨਹੀਂ। ਬਾਬਾ ਜੀ ਕਹਿੰਦੇ ਸੀ ਮਰਦ ਤਾਂ ਉਹ ਹੈ ਜਿਹੜਾ ਖੋਟਿਆਂ ਨੂੰ ਖਰੇ ਕਰੇ, ਖੋਟਿਆਂ ਨੂੰ ਖਰੇ ਕਰ ਦੇਵੇ। ਮਰਦ ਉਹ ਹੈ, ਬਾਬਾ ਜੀ ਕਹਿੰਦੇ ਜਵਾਰੀ ਨੂੰ, ਸ਼ਰਾਬੀ ਨੂੰ, ਐਬੀ ਨੂੰ ਮਹਾਂਪੁਰਖਾਂ ਵਾਲਾ ਜੀਵਨ ਦੇ ਦੇ, ਇਸ ਮਾਰਗ ਤੇ ਲੈ ਆਵੇ। ਕਹਿੰਦੇ ਮਰਦ ਤਾਂ ਉਹ ਹੈ। ਚੰਗੇ ਨੂੰ ਤਾਂ ਹਰੇਕ ਹੀ ਅਪਣਾਉਣਾ ਚਾਹੁੰਦਾ ਹੈ, ਪਰ ਮਾੜੇ ਤੇ ਕੋਈ ਜ਼ੋਰ ਨਹੀਂ ਲਾਉਣਾ ਚਾਹੁੰਦਾ। ਮਾੜੇ ਤੇ ਕੋਈ ਜ਼ੋਰ ਨਹੀਂ ਲਾਉਣਾ ਚਾਹੁੰਦਾ, ਉਹਨੂੰ ਕੋਈ ਅਪਣਾਉਣਾ ਨਹੀਂ ਚਾਹੁੰਦਾ। ਪਰ ਇਹ ਬਾਬੇ ਨਾਨਕ ਦਾ ਘਰ ਹੈ। ਕਹਿੰਦੇ ਬੁਰਿਆਂ ਨਾਲ ਸਭ ਬੁਰੀ ਕਰਿੰਦੇ, ਮਾਫ ਕਰਨ ਕਈ ਸਿਆਣੇ। ਬੁਰਿਆਂ ਦੇ ਨਾਲ ਨੇਕੀ ਕਰਨੀ ਇਹ ਸਤਿਗੁਰ ਨਾਨਕ ਜਾਣੇ। ਇਹ ਬਾਬਾ ਨਾਨਕ ਜਾਣਦਾ ਜਾਂ ਉਹਨੂੰ ਮੰਨਣ ਵਾਲੇ।
ਬੜੇ ਬੜੇ ਸ਼ਰਾਬੀ, ਕਬਾਬੀ, ਮੰਦੇ ਕਰਮ ਕਰਨ ਵਾਲੇ ਮਹਾਂਪੁਰਖਾਂ ਨੇ ਸੰਤ ਬਣਾ ਦਿੱਤੇ, ਨਿਤਨੇਮ ਕਰਨ ਲਾ ਦਿੱਤੇ। ਇਹਨਾਂ ਦੀ ਨਜ਼ਰ ਦੇ ਵਿੱਚ ਪਰਮੇਸ਼ਰ ਦੀ ਨਜ਼ਰ ਹੈ। ਨਾਲੇ ਇਹ ਸਰੀਰ ਮਹਾਂਪੁਰਖ ਰਾੜੇ ਵਾਲੇ ਬਾਬਾ ਜੀ ਦਾ ਸਰੀਰ ਮਹਾਰਾਜ ਜੀ ਦਾ, ਉਹ ਉਹਨਾਂ ਦਾ ਸਰੀਰ ਨਹੀਂ ਸੀ ਰਹਿ ਗਿਆ, ਉਹਨਾਂ ਦਾ ਸਰੀਰ ਗੁਰੂ ਨਾਨਕ ਦਾ ਸਰੀਰ ਬਣ ਗਿਆ ਸੀ। ਜਿਨ੍ਹਾਂ ਹੱਥਾਂ ਨੇ ਕੀਰਤਨ ਕਰਨਾ, ਜਿਨ੍ਹਾਂ ਹੱਥਾਂ ਨੇ ਮਾਲਾ ਫੇਰਨੀ, ਜਿਨ੍ਹਾਂ ਅੱਖਾਂ ਨੇ ਸਤਿਗੁਰਾਂ ਦੇ ਦਰਸ਼ਨ ਕਰਨੇ, ਧਿਆਨ 'ਚ ਬੈਠੇ ਰਹਿਣਾ, ਚੌਵੀ ਘੰਟੇ ਗੁਰੂ ਨਾਨਕ ਦਾ ਹਰ ਜਸ ਕੀਰਤਨ ਕਰਦੇ ਰਹਿਣਾ, ਰਸਨਾ ਤੋਂ ਗੁਣ ਗਾਇਨ ਕਰਦੇ ਰਹਿਣਾ, ਉਹ ਫਿਰ ਰਸਨਾ ਬਾਬਾ ਈਸ਼ਰ ਸਿੰਘ ਜੀ ਦੀ ਨਹੀਂ, ਗੁਰੂ ਨਾਨਕ ਦੀ ਬਣ ਗਈ। ਉਸ ਰਸਨਾ ਤੇ ਰੱਬ ਵਸਦਾ, ਜੋ ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ ਸੀ ਸੱਤ ਹੋ ਜਾਂਦਾ ਸੀ।